ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾਂ ਮੈਂ ਵੀ ਧੂਤਾ ਹਨਾ, ਵੀ ਮੇਰੇ ਧੂਤੇ ਹੀ ਕਹਿਣਗੇ। ਹੁਣ ਬਾਈ ਕਹਿੰਦਾ ਤੂੰ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ।
ਪਤਾ ਤੁਸੀਂ ਜਿੰਨਾ ਇੰਨੀ ਇਮਾਨਦਾਰੀ ਨਾਲ ਕਰੈਕਟਰ ਕੀਤਾ ਹੈ ਨਾ, ਇੰਨੇ ਕਨਵਿੰਸਿੰਗ ਲੱਗ ਰਹੇ ਹੋ, ਇਦਾਂ ਲੱਗਦਾ ਤੁਹਾਡੀ ਲਾਈਫ ਦੇ ਵਿੱਚ ਕੋਈ ਫੁੱਫੜ ਸੱਚੀ ਹੈਗਾ। ਹੈਗਾ ਹੈ? ਹੈਂ?
ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਪਹਿਲਾਂ ਤਾਂ
ਦੱਸੋ, ਦੱਸੋ।
ਮੈਂ ਖੜ੍ਹਾ ਹੋ ਕੇ ਬੋਲਣਾ ਬਈ ਮਾੜਾ, ਕਿਉਂਕਿ ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਗਿੱਪੀ ਤੇ ਐਮੀ ਬਾਈ ਦਾ ਜੀ। ਮੈਂ ਨਾ ਜਦੋਂ ਸੈੱਟ ਤੇ ਹੁੰਦਾ ਸੀ ਤਾਂ ਮੈਂ ਥੋੜ੍ਹਾ ਜਿਹਾ ਨਰਵਸ ਹੁੰਦਾ ਸੀ, ਮੈਂ ਕਿਵੇਂ ਕਰੂੰ ਬਾਈ ਹੋਰਾਂ ਮੂਹਰੇ ਕੰਮ। ਤਾਂ ਮੈਨੂੰ ਨਾ ਜਿਵੇਂ ਇੱਕ ਜਵਾਕ ਨੂੰ ਨਹੀਂ ਸਿਖਾਉਂਦੇ ਹੁੰਦੇ, ਤਾਂ ਮੈਨੂੰ ਐਵੇਂ ਸਿਖਾਇਆ ਬਾਈ ਹੋਰਾਂ ਨੇ। ਇਹ ਮੇਰੇ ਸਾਰੀ ਉਮਰ ਯਾਦ ਰਹੂਗਾ। ਤੇ ਮਨਦੀਪ ਭਾਜੀ ਨੇ ਵੀ ਮੈਨੂੰ ਬਹੁਤ ਵੀ ਤੂੰ ਤੇ ਐਵੇਂ ਨਹੀਂ ਹੋਇਆ, ਦੁਬਾਰੇ ਕਰ, ਦੁਬਾਰੇ, ਹਨਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜੀ ਵੀ ਹਾਂ ਯਾਰ ਮੈਥੋਂ ਕੰਮ ਕਰਵਾਇਆ ਜਾ ਰਿਹਾ ਹੈ। ਤੇ ਬਾਈ ਨੇ ਤਾਂ ਬਹੁਤ ਘੈਂਟ ਲਿਖਿਆ ਮੇਰਾ ਕਰੈਕਟਰ, ਮੈਨੂੰ ਤਾਂ ਇੰਦੀ ਛੋਟਾ ਕਰੈਕਟਰ ਆ ਮੇਰਾ, ਤੇ ਬਾਈ ਕਹਿੰਦਾ ਸਾਰੀ ਫਿਲਮ 'ਚ ਹੀ ਹੈ ਤੇਰਾ ਕਰੈਕਟਰ। ਤੇ ਮੈਨੂੰ ਸੱਚੀ ਬਹੁਤ, ਅੱਜ ਤਾਂ ਮੇਰਾ ਸੁਪਨਾ ਲੱਗ ਰਿਹਾ ਮੈਨੂੰ ਵੀ ਯਾਰ ਮੈਂ ਨਾ ਇੱਕ ਸੁਪਨੇ 'ਚ ਖੜਿਆ ਗਾ। ਤੇ ਮੈਂ ਤਾਂ ਜੀ ਦੇਖਦਾ ਹੁੰਦਾ ਸੀ ਟੀਵੀ ਤੇ ਬੀਐਨ ਭਾਜੀ ਨੂੰ, ਸਾਰਿਆਂ ਨੂੰ ਹਨਾ, ਸਰਦਾਰ ਸੋਹੀ ਭਾਜੀ ਨੂੰ, ਮੈਂ ਤਾਂ ਬਾਈ ਦੇ ਗਾਣੇ ਸੁਣੇ ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ। ਮੈਨੂੰ ਤਾਂ ਐਂ ਲੱਗਦਾ ਵੀ ਰੱਬ ਮੇਰੇ ਨਾਲ ਹੀ ਤੁਰਿਆ ਫਿਰਦਾ ਤੇ ਜਿਹੜੀ ਚੀਜ਼ ਮੈਂ ਮੰਗਦਾ ਮੈਨੂੰ ਦੇ ਦਿੰਦਾ। ਪਹਿਲਾਂ ਜਗਦੀਪ ਸਿੱਧੂ ਬਾਈ ਨੇ ਜੱਟ ਐਂਡ ਜੂਲੀਅਟ ਫਿਲਮ ਦਿੱਤੀ ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾਂ ਮੈਂ ਵੀ ਧੂਤਾ ਹਨਾ, ਵੀ ਮੇਰੇ ਧੂਤੇ ਹੀ ਕਹਿਣਗੇ। ਹੁਣ ਬਾਈ ਕਹਿੰਦਾ ਤੂੰ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ, ਤੇ ਮੈਨੂੰ ਸੁੱਖ ਪਿੰਡੀ ਵਾਲਾ ਜਗਦੀਪ ਸਿੱਧੂ ਬਾਈ ਨੇ ਨਾਮ ਦਿੱਤਾ। ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ ਜੀ, ਮੈਥੋਂ ਬੋਲਿਆ ਨਹੀਂ ਜਾਂਦਾ। ਤੇ ਪਰ ਜਿਹੜੀ ਫੁੱਫੜ ਦੀ ਗੱਲ ਕਹੀ ਆ ਨਾ, ਜਦੋਂ ਅਸੀਂ ਫਿਲਮ ਕਰ ਰਹੇ ਸੀ ਤਾਂ ਮੇਰੇ ਭਰਾ ਦਾ ਵਿਆਹ ਸੀ ਜੀ, ਤੇ ਮੈਨੂੰ ਆਉਣਾ ਪੈ ਗਿਆ। ਮੈਂ ਤਾਂ ਇੱਕ ਦੋ ਦਿਨ ਹੀ ਆਇਆ ਜੀ ਵਿਆਹ। ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾਂ ਮੈਂ ਵੀ ਧੂਤਾ ਹਨਾ, ਵੀ ਮੇਰੇ ਧੂਤੇ ਹੀ ਕਹਿਣਗੇ। ਹੁਣ ਬਾਈ ਕਹਿੰਦਾ ਤੂੰ ਥੋੜ੍ਹਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ।
ਪਤਾ ਤੁਸੀਂ ਜਿੰਨਾ ਇੰਨੀ ਇਮਾਨਦਾਰੀ ਨਾਲ ਕਰੈਕਟਰ ਕੀਤਾ ਹੈ ਨਾ, ਇੰਨੇ ਕਨਵਿੰਸਿੰਗ ਲੱਗ ਰਹੇ ਹੋ, ਇਦਾਂ ਲੱਗਦਾ ਤੁਹਾਡੀ ਲਾਈਫ ਦੇ ਵਿੱਚ ਕੋਈ ਫੁੱਫੜ ਸੱਚੀ ਹੈਗਾ। ਹੈਗਾ ਹੈ? ਹੈਂ?
ਸਾਰਿਆਂ ਦਾ ਧੰਨਵਾਦ ਜੀ, ਤੁਸੀਂ ਇੰਨਾ ਪਿਆਰ ਕਰਦੇ ਹੋ। ਤੇ ਪਹਿਲਾਂ ਤਾਂ
ਦੱਸੋ, ਦੱਸੋ।
ਮੈਂ ਖੜ੍ਹਾ ਹੋ ਕੇ ਬੋਲਣਾ ਬਈ ਮਾੜਾ, ਕਿਉਂਕਿ ਮੈਂ ਧੰਨਵਾਦ ਕਰਦਾ ਪਹਿਲਾਂ ਤਾਂ ਗਿੱਪੀ ਤੇ ਐਮੀ ਬਾਈ ਦਾ ਜੀ। ਮੈਂ ਨਾ ਜਦੋਂ ਸੈੱਟ ਤੇ ਹੁੰਦਾ ਸੀ ਤਾਂ ਮੈਂ ਥੋੜ੍ਹਾ ਜਿਹਾ ਨਰਵਸ ਹੁੰਦਾ ਸੀ, ਮੈਂ ਕਿਵੇਂ ਕਰੂੰ ਬਾਈ ਹੋਰਾਂ ਮੂਹਰੇ ਕੰਮ। ਤਾਂ ਮੈਨੂੰ ਨਾ ਜਿਵੇਂ ਇੱਕ ਜਵਾਕ ਨੂੰ ਨਹੀਂ ਸਿਖਾਉਂਦੇ ਹੁੰਦੇ, ਤਾਂ ਮੈਨੂੰ ਐਵੇਂ ਸਿਖਾਇਆ ਬਾਈ ਹੋਰਾਂ ਨੇ। ਇਹ ਮੇਰੇ ਸਾਰੀ ਉਮਰ ਯਾਦ ਰਹੂਗਾ। ਤੇ ਮਨਦੀਪ ਭਾਜੀ ਨੇ ਵੀ ਮੈਨੂੰ ਬਹੁਤ ਵੀ ਤੂੰ ਤੇ ਐਵੇਂ ਨਹੀਂ ਹੋਇਆ, ਦੁਬਾਰੇ ਕਰ, ਦੁਬਾਰੇ, ਹਨਾ। ਤਾਂ ਮੈਨੂੰ ਬਹੁਤ ਵਧੀਆ ਲੱਗਿਆ ਜੀ ਵੀ ਹਾਂ ਯਾਰ ਮੈਥੋਂ ਕੰਮ ਕਰਵਾਇਆ ਜਾ ਰਿਹਾ ਹੈ। ਤੇ ਬਾਈ ਨੇ ਤਾਂ ਬਹੁਤ ਘੈਂਟ ਲਿਖਿਆ ਮੇਰਾ ਕਰੈਕਟਰ, ਮੈਨੂੰ ਤਾਂ ਇੰਦੀ ਛੋਟਾ ਕਰੈਕਟਰ ਆ ਮੇਰਾ, ਤੇ ਬਾਈ ਕਹਿੰਦਾ ਸਾਰੀ ਫਿਲਮ 'ਚ ਹੀ ਹੈ ਤੇਰਾ ਕਰੈਕਟਰ। ਤੇ ਮੈਨੂੰ ਸੱਚੀ ਬਹੁਤ, ਅੱਜ ਤਾਂ ਮੇਰਾ ਸੁਪਨਾ ਲੱਗ ਰਿਹਾ ਮੈਨੂੰ ਵੀ ਯਾਰ ਮੈਂ ਨਾ ਇੱਕ ਸੁਪਨੇ 'ਚ ਖੜਿਆ ਗਾ।
ਤੇ ਮੈਂ ਤਾਂ ਜੀ ਦੇਖਦਾ ਹੁੰਦਾ ਸੀ ਟੀਵੀ ਤੇ ਬੀਐਨ ਭਾਜੀ ਨੂੰ, ਸਾਰਿਆਂ ਨੂੰ ਹਨਾ, ਸਰਦਾਰ ਸੋਹੀ ਭਾਜੀ ਨੂੰ, ਮੈਂ ਤਾਂ ਬਾਈ ਦੇ ਗਾਣੇ ਸੁਣੇ ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਹੈ। ਮੈਨੂੰ ਤਾਂ ਐਂ ਲੱਗਦਾ ਵੀ ਰੱਬ ਮੇਰੇ ਨਾਲ ਹੀ ਤੁਰਿਆ ਫਿਰਦਾ ਤੇ ਜਿਹੜੀ ਚੀਜ਼ ਮੈਂ ਮੰਗਦਾ ਮੈਨੂੰ ਦੇ ਦਿੰਦਾ। ਪਹਿਲਾਂ ਜਗਦੀਪ ਸਿੱਧੂ ਬਾਈ ਨੇ ਜੱਟ ਐਂਡ ਜੂਲੀਅਟ ਫਿਲਮ ਦਿੱਤੀ ਤੇ ਮੈਨੂੰ ਤਾਂ ਜੀ ਧੂਤਾ ਕਹਿੰਦੇ ਨੇ ਸਾਰੇ, ਤੇ ਮਹਾ ਮੈਂ ਵੀ ਧੂਤਾ ਹਨਾ, ਵੀ ਮੇਰੇ ਧੂਤੇ ਹੀ ਕਹਿਣਗੇ। ਹੁਣ ਬਾਈ ਕਹਿੰਦਾ ਤੂੰ ਥੋੜਾ ਜਿਹਾ ਪ੍ਰੋਫੈਸ਼ਨਲ ਨਾਮ ਰੱਖ, ਤੇ ਮੈਨੂੰ ਸੁੱਖ ਪਿੰਡੀ ਵਾਲਾ ਜਗਦੀਪ ਸਿੱਧੂ ਬਾਈ ਨੇ ਨਾਮ ਦਿੱਤਾ ਤੇ ਮੇਰੇ ਲਈ ਤਾਂ ਬਹੁਤ ਵੱਡੀ ਗੱਲ ਆ ਜੀ, ਮੈਥੋਂ ਬੋਲਿਆ ਨਹੀਂ ਜਾਂਦਾ। ਤੇ ਪਰ ਜਿਹੜੀ ਫੁੱਫੜ ਦੀ ਗੱਲ ਕਹੀ ਆ ਨਾ, ਜਦੋਂ ਅਸੀਂ ਫਿਲਮ ਕਰ ਰਹੇ ਸੀ ਤਾਂ ਮੇਰੇ ਭਰਾ ਦਾ ਵਿਆਹ ਸੀ ਜੀ ਤੇ ਮੈਨੂੰ ਆਉਣਾ ਪੈ ਗਿਆ। ਮੈਂ ਤਾਂ ਇੱਕ ਦੋ ਦਿਨ ਹੀ ਆਇਆ ਜੀ ਵਿਆਹ।